ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਦਿਖਾਵਾਂਗੇ ਤੁਹਾਨੂੰ ਰਿਓਨ ਦੇ ਸੂਟ। ਸੂਟਾਂ ਦੀ ਵੀਡੀਓ ਬਣਾਈ ਹੈ ਅੱਜ, 2-3 ਹਫ਼ਤਿਆਂ ਤੋਂ ਬਾਅਦ ਟਾਈਮ ਲੱਗਿਆ ਸਾਡਾ, ਇਸ ਤੋਂ ਪਹਿਲਾਂ ਟਾਈਮ ਨਹੀਂ ਸੀ ਲੱਗਿਆ ਵੀਡੀਓ ਪਾਉਣ ਦਾ। ਤੇ ਅੱਜ ਸੂਟਾਂ ਦੀ ਵੀਡੀਓ ਬਣਾਈ ਹੈ, ਨਵੇਂ ਡਿਜ਼ਾਈਨ ਆਇਆ ਸਾਡੇ ਕੋਲ ਰਿਓਨ ਦੇ। ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਪ੍ਰਿੰਟ ਰਿਓਨ ਲੀਲਣ, ਪ੍ਰਿੰਟ ਲੀਲਣ ਦੇ ਸੂਟ ਹੈ ਜੀ, ਪੱਕੇ ਪ੍ਰਿੰਟਾਂ ਦੇ ਵਿੱਚ ਹੈ, ਰਿਓਨ ਹੈ ਵਧੀਆ ਵਾਲੀ, ਰਿਓਨ ਕਾਟਨ, ਫੁੱਲ ਗਰਮੀ 'ਚ ਪਾਉਣ ਨੂੰ ਕੱਪੜਾ ਹੌਲਾ ਵਧੀਆ ਕੱਪੜਾ ਹੁੰਦਾ, ਠੰਡਾ। ਸਾਰੇ ਰੰਗ ਡਿਜ਼ਾਈਨ ਬਹੁਤ ਸ਼ਾਨਦਾਰ ਆਏ ਆ ਜੀ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ। 3.5 ਮੀਟਰ ਦੀ ਕੱਟ ਹੁੰਦੀ ਹੈ, ਵੱਡਾ ਪਨਾ, ਰਿਓਨ ਦੀ ਕੱਟ 3.5 ਮੀਟਰ ਦੀ ਹੁੰਦੀ ਹੈ ਜੀ, ਬੜੇ ਪਨੇ ਦੇ ਵਿੱਚ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ, ਗਰਮੀ ਵਾਲਾ ਕੱਪੜਾ ਹੈ ਵਧੀਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਰੰਗ ਡਿਜ਼ਾਈਨ ਦਿਖਾਵਾਂਗੇ। ਰਿਓਨ ਦੇ, ਕਾਟਨ ਦੇ ਸੂਟਾਂ ਦੇ, ਚੁੰਨੀ ਵਾਲੇ ਸੂਟ ਐਂਡ ਦੇ ਵਿੱਚ ਦਿਖਾਵਾਂਗੇ ਜੀ। ਵੀਡੀਓ ਥੋੜ੍ਹੀ ਲੰਬੀ ਹੋਣ ਵਾਲੀ ਹੈ, ਐਂਡ ਤੱਕ ਵੀਡੀਓ ਨਾਲ ਬਣੇ ਰਹੋ ਜੀ। ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ, ਕੱਲਾ ਕੱਲਾ ਕਲਰ ਦਿਖਾਇਆ, ਅਲੱਗ ਅਲੱਗ ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਇਆ ਜੀ। ਡਿਟੇਲ ਨਾਲ ਵੀਡੀਓ ਬਣਾਈ ਹੈ ਸੂਟਾਂ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਅਤੇ ਜੇ ਨਵੇਂ ਆਏ ਸਾਡੇ YouTube channel 'ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ। ਆਹ ਦਿਖਾ ਰਹੇ ਹਾਂ ਤੁਹਾਨੂੰ ਰਿਓਨ ਦੇ ਸੂਟ, ਰਿਓਨ ਦੇ ਕਲਰ ਨੇ ਜੀ ਸਾਰੇ, ਸਾਰੇ ਕਲਰ ਡਿਜ਼ਾਈਨ ਦਿਖਾਇਆ, ਡਿਟੇਲ ਨਾਲ ਵੀਡੀਓ ਬਣਾਈ ਹੈ ਸੂਟਾਂ ਦੀ। ਕੱਲਾ ਕੱਲਾ ਕਲਰ ਦਿਖਾਇਆ ਖੋਲ੍ਹ ਕੇ। ਲਾਈਟ ਕਲਰ, ਡਾਰਕ ਕਲਰ ਸਾਰੇ ਮਿਲ ਜਾਣਗੇ ਜੀ। ਕਲਰਾਂ ਦੀ ਕੰਬੀਨੇਸ਼ਨ ਵਧੀਆ ਜੀ, ਕਲਰ ਖਿੜਵੇਂ ਆਉਂਦੇ ਆ। ਬਾਕੀ ਹਰ ਵਾਰੀ ਸਾਡੇ ਕੋਲੇ ਹਰ ਵੀਡੀਓ ਦੇ ਵਿੱਚ ਚੇਂਜ ਹੋ ਕੇ ਕਲਰ ਡਿਜ਼ਾਈਨ ਨਵੇਂ ਆਉਂਦੇ, ਨਵਾਂ ਸਟਾਕ ਆਉਂਦਾ ਸਾਡੇ ਕੋਲੇ, ਬਹੁਤ ਸਾਰਾ ਸਟਾਕ ਆਉਂਦਾ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ, ਇਸ ਕਰਕੇ ਸਟੇਟਸ ਪਾਉਂਦੇ ਹਾਂ ਅਸੀਂ WhatsApp 'ਤੇ। ਸਟੇਟਸ ਵਿੱਚ ਸਟੇਟਸ ਚੈੱਕ ਕਰ ਲਿਆ ਕਰੋ, ਜੋ ਵੀ ਨਵੀਂ ਵੈਰਾਈਟੀ ਆਉਂਦੀ ਹੈ। ਕਈ ਵਾਰ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਦਾ, ਸਟੇਟਸ 'ਤੇ ਜ਼ਰੂਰ ਪਾਉਂਦੇ ਹਾਂ WhatsApp 'ਤੇ ਅਸੀਂ। ਬਾਕੀ ਘਰ ਬੈਠੇ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ ਜੀ, ਆਲ ਇੰਡੀਆ ਦੇ ਵਿੱਚ ਕਿਤੇ ਵੀ ਘਰ ਬੈਠੇ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ। ਕੋਈ ਵੀ ਕਲਰ ਡਿਜ਼ਾਈਨ, ਕੋਈ ਵੀ ਪੀਸ ਚਾਹੀਦਾ, ਸਕਰੀਨਸ਼ੋਟ ਸਾਡੇ WhatsApp number 'ਤੇ ਭੇਜ ਦਿਓ। ਸਕਰੀਨ 'ਤੇ WhatsApp number ਚੱਲ ਰਿਹਾ ਜੀ ਸਾਡਾ, ਸਕਰੀਨਸ਼ੋਟ ਲੈ ਕੇ WhatsApp number 'ਤੇ ਭੇਜ ਦਿਓ ਜੀ, ਔਨਲਾਈਨ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਬਾਕੀ ਜੋ ਵੀ ਚੀਜ਼ ਦਿਖਾਵਾਂਗੇ ਸੇਮ ਉਹੀ ਭੇਜਾਂਗੇ ਜੀ। ਇਸ ਤੋਂ ਪਹਿਲਾਂ ਵੀ ਅਸੀਂ ਔਡਰ ਭੇਜਿਆ ਔਨਲਾਈਨ ਕਈ, ਪੁਰਾਣੀ ਵੀਡੀਓ 'ਚ ਕਮੈਂਟ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸਾਰੇ ਔਨਲਾਈਨ ਔਡਰ ਭੇਜੇ ਇਸ ਤੋਂ ਪਹਿਲਾਂ ਵੀ। ਔਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਆਹ ਵਾਲੇ ਕਲਰ ਡਿਜ਼ਾਈਨ ਦੇਖੋ ਜੀ, ਸਾਰੇ ਕਲਰ ਡਿਜ਼ਾਈਨ ਸ਼ਾਨਦਾਰ ਆਏ ਆ ਜੀ। Light colour, dark colour, rayon ਦੇ ਵਿੱਚ ਕਲਰ ਨੇ ਸਾਰੇ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ, 500 ਦੇ ਦੋ ਸੂਟ ਹੈ, 500 ਦੇ ਦੋ ਸੂਟ ਹੈ ਜੀ, ਸਿਰਫ 250 ਰੁਪਏ ਦਾ ਸੂਟ ਹੈ। ਰੰਗ ਡਿਜ਼ਾਈਨ ਸਾਰੇ ਦਿਖਾਏ ਜੀ।
ਆਹ ਵਾਲੇ ਕਲਰ ਨੇ ਲੀਲਣ ਦੇ, ਰਿਓਨ ਦੇ ਕਲਰ। ਠੰਡਾ ਕੱਪੜਾ ਹੁੰਦਾ ਜੀ, ਸਾਰਿਆਂ ਨਾਲੋਂ ਵਧੀਆ ਕੱਪੜਾ ਗਰਮੀ 'ਚ ਪਾਉਣ ਨੂੰ। ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਵਧੀਆ ਹੈ ਜੀ। ਆਲ ਓਵਰ ਸੂਟ ਹੈ, ਵੱਡੇ ਪੰਨੇ ਦਾ, 3.5 ਮੀਟਰ ਦੀ ਕੱਟ ਹੁੰਦੀ ਹੈ ਵੱਡੇ ਪੰਨੇ ਦੇ ਵਿੱਚ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਹੈ। ਇਸ ਤੋਂ ਅੱਗੇ ਦਿਖਾਵਾਂਗੇ ਕਾਟਨ ਦੇ ਸੂਟ। ਪ੍ਰਿੰਟ ਕਾਟਨ ਦੇ ਸੂਟ ਹੈ ਜੀ, ਆਲ ਓਵਰ 5 ਮੀਟਰ ਕੱਪੜਾ। ਕਲਰ ਡਿਜ਼ਾਈਨ ਸਾਰੇ ਦਿਖਾਏ ਜੀ। ਪ੍ਰਿੰਟ ਕਾਟਨ ਦੇ ਬੜੇ ਫਲਾਵਰ, ਛੋਟੇ ਫਲਾਵਰ ਸਾਰੇ ਮਿਲ ਜਾਣਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਰੰਗ ਡਿਜ਼ਾਈਨ ਦਿਖਾਵਾਂਗੇ। ਡਿਟੇਲ ਨਾਲ ਸੂਟਾਂ ਦੀ ਵੀਡੀਓ ਬਣਾਈ ਹੈ। ਇੱਕ ਡਿਜ਼ਾਈਨ ਦੇ ਵਿੱਚ 4 ਤੋਂ 6 ਕਲਰ ਆਉਂਦੇ ਆ ਜੀ। ਆਹ ਵਾਲੇ ਕਲਰ ਡਿਜ਼ਾਈਨ ਨੇ ਸਾਰੇ, ਆ ਦੇਖ ਲਓ ਜੀ। ਪ੍ਰਿੰਟ ਕਾਟਨ ਦਾ ਸੂਟ ਹੈ ਜੀ, ਆਲ ਓਵਰ ਸੂਟ ਹੈ, 5 ਮੀਟਰ, ਸਿਰਫ 250 ਰੁਪਏ ਦਾ ਸੂਟ ਹੈ ਜੀ। 500 ਦੇ ਦੋ ਸੂਟ ਹੈ, 250 ਰੁਪਏ ਦਾ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਆਹ ਵਾਲਾ ਡਿਜ਼ਾਈਨ। ਸਭ ਤੋਂ ਜ਼ਿਆਦਾ ਡਿਮਾਂਡ ਹੈ ਜੀ ਇਸ ਪ੍ਰਿੰਟ ਦੀ, ਬਹੁਤ ਰਿਵਾਜ ਹੈ ਪ੍ਰਿੰਟ ਦਾ, ਬਹੁਤ ਡਿਮਾਂਡਿੰਗ ਡਿਜ਼ਾਈਨ ਹੈ ਇਹ। ਇਹ ਡਿਜ਼ਾਈਨ ਦੀ ਸਭ ਤੋਂ ਜ਼ਿਆਦਾ ਡਿਮਾਂਡ ਹੈ ਜੀ। ਆਹ ਵਾਲੇ ਡਿਜ਼ਾਈਨ ਆਏ ਸਾਡੇ ਕੋਲੇ, ਕਲਰ ਡਿਜ਼ਾਈਨ ਸਾਰੇ ਆ ਦੇਖ ਲਓ ਜੀ। ਇਹਦੇ ਵਿੱਚ 6 ਕਲਰ ਆਉਂਦੇ ਆ ਜੀ, ਇੱਕ ਡਿਜ਼ਾਈਨ ਦੇ ਵਿੱਚ 6 ਕਲਰ। ਲਾਈਟ ਲਾਈਟ ਕਲਰ ਹੈ, ਕਲਰ ਬਹੁਤ ਸ਼ਾਨਦਾਰ ਨੇ ਜੀ, ਸਰਦਾਰੀ ਰੰਗ ਨੇ, ਵਧੀਆ ਰੰਗ ਨੇ। ਲਾਈਟ ਡਾਰਕ ਕਲਰ ਸਾਰੇ ਮਿਲ ਜਾਣਗੇ, ਸਰਦਾਰੀ ਰੰਗ, ਡਾਰਕ ਕਲਰ ਵੀ। ਡਾਰਕ ਜ਼ਿਆਦਾ ਲੀਲਣ ਚ ਆਉਂਦੇ ਨੇ ਜੀ। ਕਾਟਨ ਦੇ ਵਿੱਚ ਸਾਡੇ ਕੋਲੇ 250 ਦੀ ਰੇਂਜ ਦੇ ਵਿੱਚ ਲਾਈਟ ਕਲਰ ਸਰਦਾਰੀ ਰੰਗ ਆਉਂਦੇ ਆ ਜ਼ਿਆਦਾ। ਥੋੜ੍ਹੀ ਮਿਕਸ ਕਾਟਨ ਹੁੰਦੀ ਹੈ ਜੀ, ਮਿਕਸ ਦੇ ਤੰਦ ਹੁੰਦੀ ਹੈ ਥੋੜ੍ਹੀ ਵਿੱਚ, ਕੱਪੜਾ ਖਰਾਬ ਨਹੀਂ ਹੁੰਦਾ, ਵਧੀਆ ਚੱਲਣ ਵਾਲਾ। ਮਾੜਾ ਜਿਹਾ, ਬਿਲਕੁਲ ਮਾੜਾ ਜਿਹਾ ਮਿਕਸ ਹੁੰਦਾ ਵਿੱਚ। ਸੂਤੀ ਕੱਪੜਾ, ਉਹ ਮੁਲਾਇਮ ਹੈ ਕੱਪੜਾ, ਗਰਮੀ 'ਚ ਪਾਉਣ ਵਾਲਾ ਵਧੀਆ, ਗਰਮੀ 'ਚ ਪਾਉਣ ਵਾਲਾ ਕੱਪੜਾ ਹੁੰਦਾ ਜੀ ਇਹ। ਮੁਲਾਇਮ ਕੱਪੜਾ ਬਿਲਕੁਲ, ਜਮਾ ਰੇਸ਼ਮੀ ਨਹੀਂ ਹੈਗਾ, ਮਾੜੀ ਮੋਟੀ ਮਿਕਸ ਹੁੰਦੀ ਹੈ ਜੀ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਦਿਖਾਏ ਜੀ, ਡਿਟੇਲ ਨਾਲ ਸੂਟਾਂ ਦੀ ਵੀਡੀਓ ਬਣਾਈ ਹੈ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਬਾਕੀ ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਭੇਜ ਦਿਓ। ਆਨਲਾਈਨ ਘਰ ਬੈਠੇ ਮੰਗਵਾ ਸਕਦੇ ਹੋ ਆਲ ਇੰਡੀਆ ਦੇ ਵਿੱਚ ਕਿਤੇ ਵੀ। ਆਹ ਕਲਰ ਡਿਜ਼ਾਈਨ ਸਾਰੇ ਦਿਖਾਏ ਹੈ ਜੀ। ਆਲ ਓਵਰ ਸੂਟ ਹੈ, ਮੈਚਿੰਗ ਸੂਟ ਨੇ, ਲਾਈਟ ਕਲਰ, ਡਾਰਕ ਕਲਰ, ਬੜੇ ਫਲਾਵਰਾਂ ਵਾਲੇ, ਬਰੀਕ ਪ੍ਰਿੰਟ, ਹਰ ਤਰ੍ਹਾਂ ਦੇ ਮਿਲ ਜਾਣਗੇ। ਬਾਕੀ ਵੈਰਾਈਟੀ ਸਾਡੇ ਕੋਲ ਹਰ ਵਾਰੀ ਚੇਂਜ ਹੋ ਕੇ ਆਉਂਦੀ ਹੈ ਜੀ। ਹਰ ਵੀਡੀਓ 'ਚ ਨਵੀਂ ਡਿਜ਼ਾਈਨ ਚੇਂਜ ਹੋ ਕੇ ਹੁੰਦੇ ਨੇ ਸਾਡੇ ਕੋਲੇ। ਜੋ ਵੀ ਨਵੀਂ ਵੈਰਾਈਟੀ ਹੁੰਦੀ ਹੈ, ਨਵਾਂ ਸਟਾਕ ਆਉਂਦਾ, ਅਸੀਂ ਵੀਡੀਓ ਜ਼ਰੂਰ ਪਾਉਂਦੇ ਹਾਂ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਹੈ ਜੀ। ਪ੍ਰਿੰਟ ਸੂਟਾਂ 'ਚ ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ। 500 ਦੇ ਦੋ ਸੂਟ ਹੈ, ਸਿਰਫ 250 ਰੁਪਏ ਦਾ ਸੂਟ ਹੈ। ਡਾਰਕ ਕਲਰ, ਲਾਈਟ ਕਲਰ ਸਾਰੇ ਦਿਖਾਏ ਹੈ ਜੀ।
ਆਹ ਵਾਲੇ ਰੰਗ ਡਿਜ਼ਾਈਨ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਿਵੇਂ ਦੀ ਸਾਡੀ ਵੀਡੀਓ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਆਏ ਸਾਡੇ YouTube channel 'ਤੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਵਾਲੇ ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਲਾਈਟ ਕਲਰ, ਡਾਰਕ ਕਲਰ, ਸਰਦਾਰੀ ਕਲਰ, ਜਿਵੇਂ ਮਰਜ਼ੀ ਮੰਗਵਾ ਸਕਦੇ ਹੋ। ਆਹ ਵਾਲੇ ਕਲਰ ਪਏ ਨੇ ਜੀ ਸਾਰੇ, ਆਹ ਵਾਲੇ ਸਾਰੇ ਰੰਗ ਡਿਜ਼ਾਈਨ ਹੈ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ। 500 ਦੇ ਦੋ ਸੂਟ ਹੈ, ਸਿਰਫ 250 ਰੁਪਏ ਦਾ ਸੂਟ ਹੈ ਜੀ। ਮਸਟਰਡ ਕਲਰ, ਸਾਰੇ ਰੰਗ ਡਿਜ਼ਾਈਨ ਪਏ ਆ ਜੀ। ਆਹ ਵਾਲੇ ਕਲਰ। ਇਸ ਤੋਂ ਅੱਗੇ ਦਿਖਾਵਾਂਗੇ ਦੁਪੱਟਾ ਸੂਟ। ਆਹ ਵਾਲਾ ਜੈਪੁਰੀ ਕਾਟਨ ਦਾ ਦੁਪੱਟਾ ਸੂਟ ਹੈ ਜੀ ਸਾਡੇ ਕੋਲੇ। ਪਿਓਰ ਕਾਟਨ ਦਾ ਕੱਪੜਾ, ਪਿਓਰ ਜੈਪੁਰੀ ਕਾਟਨ ਹੈ ਜੀ, ਪੱਕੇ ਰੰਗ ਨੇ, ਨਾਲ ਦੁਪੱਟਾ ਹੈ। 4.5 ਮੀਟਰ ਦੀ ਕੱਟ ਹੁੰਦੀ ਹੈ ਜੀ, 2.25 ਮੀਟਰ ਕਮੀਜ਼, 2.25 ਮੀਟਰ ਸਲਵਾਰ, 4.5 ਮੀਟਰ ਦੀ ਕੱਟ ਹੈ। ਸੂਟ ਪੂਰਾ ਬਣਦਾ ਜੀ, ਨਾਲ ਦੁਪੱਟਾ ਹੈ, ਰੰਗ ਪੱਕੇ ਹੈ ਜੀ। ਰੇਟ ਹੈਗਾ ਸਿਰਫ 400 ਰੁਪਏ ਦਾ ਸੂਟ ਹੈ ਜੀ। ਔਰ ਦੁਪੱਟੇ ਸੂਟ 'ਤੇ ਡਿਲੀਵਰੀ ਫ੍ਰੀ ਹੈ ਜੀ, ਇਹਦੇ ਡਿਲੀਵਰੀ ਚਾਰਜ ਨਹੀਂ ਲਵਾਂਗੇ। ਸਿਰਫ 400 ਰੁਪਏ ਦਾ ਸੂਟ ਹੈ ਦੁਪੱਟੇ ਵਾਲਾ ਸੂਟ, ਜੈਪੁਰੀ ਕਾਟਨ ਹੈ ਜੀ, ਰੰਗ ਪੱਕੇ ਆ, ਰੰਗਾਂ ਦੀ ਗਰੰਟੀ, ਕਲਰ ਨਹੀਂ ਖਰਾਬ ਹੁੰਦੇ। ਇਹ ਰੈਗੂਲਰ ਵੇਚ ਰਹੇ ਹਾਂ ਅਸੀਂ, ਇਸ ਦਾ ਕੋਈ ਉਲਾਂਭਾ ਨਹੀਂ ਹੈ। ਜੈਪੁਰੀ ਕਾਟਨ ਦਾ ਦੁਪੱਟੇ ਵਾਲਾ ਸੂਟ ਹੈ ਜੀ। ਰੇਟ ਹੈਗਾ ਸਿਰਫ 400 ਰੁਪਏ ਦਾ ਸੂਟ ਹੈ। ਔਰ ਦੁਪੱਟੇ ਵਾਲੇ ਸੂਟ 'ਤੇ ਡਿਲੀਵਰੀ ਚਾਰਜ ਨਹੀਂ ਹੈਗਾ ਜੀ, ਇਹ ਡਿਲੀਵਰੀ ਫ੍ਰੀ ਹੈ ਜੀ। ਤੁਸੀਂ ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ। ਦੁਪੱਟੇ ਵਾਲੇ ਸੂਟ 'ਤੇ, ਜੈਪੁਰੀ ਕਾਟਨ 'ਤੇ ਡਿਲੀਵਰੀ ਚਾਰਜ ਨਹੀਂ ਹੈ ਕੋਈ ਵੀ, ਡਿਲੀਵਰੀ ਫ੍ਰੀ ਹੈ ਦੁਪੱਟੇ ਵਾਲੇ ਸੂਟ ਦੀ। ਕਲਰ ਡਿਜ਼ਾਈਨ ਸਾਰੇ ਦਿਖਾਏ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਦੁਪੱਟੇ ਸੂਟਾਂ ਦੇ ਰੰਗ ਦਿਖਾ। ਜੈਪੁਰੀ ਕਾਟਨ ਆਹ ਵਾਲੇ ਕਲਰ ਨੇ, ਡਾਰਕ ਕਲਰ ਆਉਂਦੇ ਆ ਜੈਪੁਰੀ ਕਾਟਨ ਦੇ ਵਿੱਚ ਜ਼ਿਆਦਾ, ਆਪਣੇ ਕੋਲ ਡਾਰਕ ਕਲਰ ਹੀ ਆਉਂਦੇ ਇਹਦੇ। ਰੰਗੋਲੀ ਕਹਿ ਦਿੰਦੇ ਨੇ, ਰੰਗੋਲੀ ਦਾ ਸੂਟ ਹੈ ਇਹ। ਰੰਗ ਨਹੀਂ ਖਰਾਬ ਹੋਊਗਾ ਜੀ, ਨਾ ਬੁਰ ਆਵੇ ਕੱਪੜੇ 'ਤੇ। ਪਿਓਰ ਕਾਟਨ ਹੈ, ਬਿਲਕੁਲ ਪਿਓਰ ਜੈਪੁਰੀ ਕਾਟਨ ਹੈ ਜੀ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਕੈਮਰਿਕ ਦੇ ਸੂਟ ਜੀ। ਕੈਮਰਿਕ ਦਾ ਸੂਟ ਹੈ ਜੀ, ਰੰਗ ਪੱਕਾ, ਰੰਗ ਦੀ ਗਰੰਟੀ ਹੈ, ਬਿਨਾਂ ਦੁਪੱਟੇ ਤੋਂ ਸੂਟ ਹੈ ਇਹ। ਇਹਦੇ ਵਿੱਚ ਰੰਗ ਡਿਜ਼ਾਈਨ ਸਾਰੇ ਦਿਖਾਵਾਂਗੇ। ਰੇਟ ਹੈਗਾ ਜੀ 400 ਰੁਪਏ ਦਾ ਸੂਟ ਹੈ ਕੈਮਰਿਕ ਦਾ, ਬਿਨਾਂ ਦੁਪੱਟੇ ਤੋਂ 400 ਰੁਪਏ ਦਾ ਸੂਟ ਹੈ। ਪੱਕੇ ਰੰਗ ਨੇ, ਪਿਓਰ ਕਾਟਨ ਹੈ। ਇਹਦੇ ਵੀ ਡਿਲੀਵਰੀ ਚਾਰਜ ਫ੍ਰੀ ਹੈ ਜੀ, ਇਹਦਾ ਕੋਈ ਡਿਲੀਵਰੀ ਚਾਰਜ ਨਹੀਂ ਲੱਗੂਗਾ। ਕੈਮਰਿਕ ਦਾ ਸੂਟ, ਰੰਗ ਪੱਕਾ, ਪਿਓਰ ਕਾਟਨ ਵਧੀਆ ਵਾਲੀ ਕੈਮਰਿਕ, ਬੁਰ ਨਹੀਂ ਆਉਂਦਾ ਕੱਪੜੇ 'ਤੇ, ਵਧੀਆ ਕਾਟਨ ਹੈ ਜੀ। ਕਲਰ ਡਿਜ਼ਾਈਨ ਸਾਰੇ ਦਿਖਾਏ, ਡਿਟੇਲ ਨਾਲ ਵੀਡੀਓ ਬਣਾਈ ਹੈ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਇਹ ਵੀ ਇਸ ਦੇ ਉੱਪਰ ਕੈਮਰਿਕ ਦੇ ਸੂਟ ਦੇ ਉੱਪਰ ਵੀ ਡਿਲੀਵਰੀ ਚਾਰਜ ਕੋਈ ਨਹੀਂ ਹੈ ਜੀ, ਡਿਲੀਵਰੀ ਫ੍ਰੀ ਹੈ ਇਹਦੀ। ਰੇਟ ਹੈਗਾ ਸਿਰਫ 400 ਰੁਪਏ ਦਾ ਸੂਟ ਹੈ ਜੀ, 400 ਰੁਪਏ ਦਾ ਸੂਟ ਹੈ। ਵੱਡੇ ਪੰਨੇ ਦਾ ਸੂਟ ਹੈ ਜੀ, ਵੱਡੇ ਪੰਨੇ ਦਾ ਹੁੰਦਾ, 3.5 ਮੀਟਰ ਦੀ ਕੱਟ ਹੈ, 1.5 ਮੀਟਰ ਪਨਾ ਹੁੰਦਾ ਜੀ ਇਹਦਾ, 3.5 ਮੀਟਰ ਦੀ ਕੱਟ, ਸੂਟ ਪੂਰਾ ਬਣਦਾ, ਵੱਡੇ ਪੰਨੇ ਦੇ ਵਿੱਚ ਆਉਂਦਾ ਜੀ।
ਰੇਟ ਹੈਗਾ ਸਿਰਫ 400 ਰੁਪਏ ਦਾ ਸੂਟ ਹੈ। ਡਿਜ਼ਾਈਨ ਬਹੁਤ ਸ਼ਾਨਦਾਰ ਆਏ ਆ, ਦੇਖੋ ਜੀ, ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ। ਡਿਲੀਵਰੀ ਚਾਰਜ ਇਹਦੇ ਉੱਪਰ ਫ੍ਰੀ ਹੈ ਜੀ, ਇਹ ਤਾਂ ਕੋਈ ਡਿਲੀਵਰੀ ਚਾਰਜ ਨਹੀਂ ਲੱਗੂਗਾ। ਆਲ ਇੰਡੀਆ 'ਚ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ ਘਰ ਬੈਠੇ। ਕੋਈ ਵੀ ਪੀਸ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਭੇਜ ਦਿਓ। ਘਰ ਬੈਠੇ ਕਿਤੇ ਵੀ ਮੰਗਵਾ ਸਕਦੇ ਹੋ ਤੁਸੀਂ। ਰੇਟ ਹੈਗਾ ਸਿਰਫ 400 ਰੁਪਏ ਦਾ ਸੂਟ ਹੈ ਜੀ। ਕੈਮਰਿਕ ਦਾ ਸੂਟ ਹੈ, ਵਧੀਆ ਪਿਓਰ ਕਾਟਨ, ਵਧੀਆ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆਹ ਵਾਲੇ ਰੰਗ ਡਿਜ਼ਾਈਨ ਹੈ ਜੀ, ਆਹ ਵਾਲੇ ਰੰਗ ਡਿਜ਼ਾਈਨ ਹੈ ਜੀ, ਆਹ ਵਾਲੇ ਕਲਰ ਹੈ, ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਜੇ ਨਵੇਂ ਆਏ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾ ਕਰੇ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਦਿਖਾਏ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।